ਦਾਦੀ ਪੋਤਿਆਂ ਨੂੰ ਦੇਵੇ ਸਿੰਘੋ ਲੋਰੀਆਂ। ਸਿਰ ਲੱਥ ਜਾਵੇ ਪਰ ਝੁਕਣਾ ਨੀ ਸੂਬੇ ਅੱਗੇ, ਹੋ ਜਾਵੇ ਸਰੀਰ ਲੱਖ ਪੋਰੀਆਂ। ਗੱਲਾਂ ਕਰਨੀਆਂ ਅੱਖਾਂ 'ਚ ਪਾ ਕੇ ਅੱਖਾਂ।
ਤੋਂ ਜਿਹਨੂੰ ਗਿਆਨ ਕਹਿੰਦੇ ਤੇ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ। ਪਤਲੇ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਨੀ, ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ। ਤੱਤਾ ਅੱਗ ਤੋਂ ਵੱਧ ਕ੍ਰੋਧ ਹੁੰਦਾ ਹੈ ਤੇ ਮਨ ਦੀ ਹਵਾ ਤੋਂ ਵੱਧ ਰਫ਼ਤਾਰ ਜਿੰਦੇ। ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ, ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਤੇ ਬੁਰੀ ਨਰਕ ਤੋਂ ਚੀਜ਼ ਹੰਕਾਰ ਜਿੰਦੇ। ਬਖਤੜੀ ਵਾਲੇ ਦੀ ਗੱਲ ਨੂੰ ਯਾਦ ਰੱਖੀਂ ਨੀ, ਵੱਡਾ ਰੱਬ ਤੋਂ ਹੁੰਦਾ ਪਿਆਰ ਜਿੰਦੇ। ਇਹ ਤੁਹਾਡਾ ਪਿਆਰ ਹੈ ਔਰ ਪਿਆਰ ਨੂੰ ਬਣਾਈ ਰੱਖਿਓ। ਅੱਜ ਤੁਸੀਂ ਪਹਿਲਾ ਦਿਨ ਹੈ। ਜਿਹੜਾ ਕੰਨ ਪੜਵਾਉਣ ਦੀ ਸ਼ਰਮ ਕਰਦਾ ਹੈ, ਉਹ ਹੀਰ ਸਲੇਟੀ ਦਾ ਚਾਕ ਹੀ ਨਹੀਂ। ਵਕਤ ਪਏ ਤੋਂ ਜਿਹੜਾ ਨਹੀਂ ਕੰਮ ਆਉਂਦਾ, ਉਹ ਸੱਜਣ ਮਿੱਤਰ ਅੰਗ ਸਾਕ ਹੀ ਨਹੀਂ। ਉਸ ਬੰਦੇ ਦਾ ਧੇਲਾ ਨਹੀਂ ਮੁੱਲ ਹੁੰਦਾ, ਜਿਹਦਾ ਆਪਣਾ ਉੱਚਾ ਅਖਲਾਕ ਹੀ ਨਹੀਂ। ਤੇ ਉਸ ਕੌਮ ਦਾ ਹਾਕਮਾਂ ਰੱਬ ਰਾਖਾ, ਜਿਹੜੀ ਕੌਮ
Desh Duniya ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਆ। ਅੱਜ ਪੰਜਾਬੀ ਭਵਨ ਦੇ ਵਿੱਚ ਪਹਿਲਾ ਜੋ ਗੀਤਕਾਰੀ ਮੇਲਾ ਕਰਵਾਇਆ ਜਾ ਰਿਹਾ ਸੀਗਾ, ਇਸ ਦੇ ਮੁੱਖ ਪ੍ਰਬੰਧਕ ਔਰ ਸੱਭਿਆਚਾਰਕ ਦੇ ਜੋ ਪੁਰਾਣੇ ਥੰਮ੍ਹ ਸਰਦਾਰ ਜਰਨੈਲ ਸਿੰਘ ਜੀ ਘੁਮਾਣ ਸਾਡੇ ਨਾਲ ਆ। ਅੱਜ ਜੋ ਇਹਨਾਂ ਦੀ ਸਰਪ੍ਰਸਤੀ ਹੇਠ ਮੇਲਾ ਹੋਇਆ। ਘੁਮਾਣ ਸਾਹਿਬ ਜੀ, ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੋਗੇ ਇਸ ਮੇਲੇ ਬਾਰੇ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਤੁਹਾਡੇ ਜ਼ਰੀਏ ਧੰਨਵਾਦ ਕਹੂੰਗਾ, ਸਤਿ ਸ਼੍ਰੀ ਅਕਾਲ ਬੋਲੂੰਗਾ, ਕਿਉਂਕਿ ਤੁਹਾਡੇ ਕਰਕੇ ਹੀ ਮੇਲਾ ਇਹ ਕਿਸੇ ਨਾ ਕਿਸੇ ਤਰੀਕੇ ਕਾਮਯਾਬੀ ਵੱਲ ਵਧਿਆ। ਹਾਲੇ ਤਾਂ ਸ਼ੁਰੂਆਤ ਹੈ ਅਤੇ ਕਿਉਂਕਿ ਪੰਜਾਬੀਆਂ ਨੂੰ ਪੰਜਾਬ ਨਾਲ ਬਹੁਤ ਪਿਆਰ ਹੈ ਜਿੱਥੇ ਵੀ ਵੱਸਦੇ ਨੇ, ਪਰ ਹੁੰਦਾ ਕੀ ਹੈ ਕਿ ਉਹਦੇ 'ਚ ਹੋਰੇ ਤਰ੍ਹਾਂ ਦੀਆਂ ਚੀਜ਼ਾਂ ਕਈ ਵਾਰ ਆ ਜਾਂਦੀਆਂ, ਪਰ ਮੋਹ ਭੰਗ ਹੋ ਜਾਂਦਾ। ਸੋ ਅਸੀਂ ਇਹ ਮੇਲਾ ਰੱਖਿਆ ਸੀ ਗੀਤਕਾਰਾਂ ਦੀ ਮਤਲਬ ਗੁਰਬਤ ਨੂੰ ਲੈ ਕੇ, ਕਿ ਗੀਤਕਾਰਾਂ ਦੀਆਂ ਦਿੱਕਤਾਂ ਨੇ, ਉਹਨਾਂ ਦੀ ਰਾਇਲਟੀ ਹੈ, IPRS ਨਾਲ ਜੋੜਨਾ ਜਾਂ ਉਹਨਾਂ ਦੀ ਗੁਰਬਤ ਬਾਰੇ ਗੱਲ ਕਰਨਾ, ਜਾਂ ਸ਼੍ਰੋਮਣੀ ਗਾਇਕ ਤਾਂ ਮਿਲਦਾ ਅਵਾਰਡ, ਸ਼੍ਰੋਮਣੀ ਗੀਤਕਾਰ ਅਵਾਰਡ ਮਿਲਣਾ, ਅਤੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੰਜਾਬ ਭਰ ਤੋਂ ਕੀ ਦੁਨੀਆ ਭਰ ਤੋਂ ਗੀਤਕਾਰ ਵੀ ਆਏ ਸੀ, ਕਲਾਕਾਰ ਵੀ ਆਏ ਸੀਗੇ। ਅਤੇ
ਕਿੰਨੇ ਕੁ ਗੀਤਕਾਰ ਆਏ ਸੀਗੇ ਜੀ ਤੁਹਾਡੇ ਆਈਡੀਆ ਨਾਲ?
ਇਹ ਤਾਂ ਦੇਖੋ, ਇਹ ਕਹਿੰਦੇ ਨੇ ਇਹ ਜਿਹੜਾ ਪੰਡਾਲ ਹੈ, ਕਹਿੰਦੇ 15 ਪਤਾ ਨਹੀਂ 20,000 ਦਾ, ਇਹ ਤਕਰੀਬਨ 70-80% ਭਰਿਆ ਹੋਇਆ ਸੀਗਾ ਜਦੋਂ ਮੈਂ ਦੇਖਿਆ। ਉਹ ਤੋਂ ਬਾਅਦ ਆਈ ਗਏ ਨੇ ਲੋਕ।
ਔਰ ਅੱਗੇ ਕੀ ਉਪਰਾਲਾ ਰਹੂਗਾ ਜੀ ਤੁਹਾਡਾ?
ਦੇਖੋ, ਅੱਜ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ 'ਤੇ ਹੁਣ ਆਰਾਮ ਨਾਲ ਬਹਿ ਕੇ ਥਕਾਵਟ ਲਾਹ ਕੇ ਸੋਚਾਂਗੇ ਕਿੰਨੀਆਂ ਕੁ ਗੱਲਾਂ ਕਿਹਾ ਹੈ ਉੱਥੇ ਹੈਂ। ਉਹ ਕਈ ਵਾਰੀ ਕੀ ਹੁੰਦਾ ਕਿ ਰਾਤ ਨੂੰ ਉਹ ਬਾਪੂ ਵਾਅਦਾ ਕਰਿਆ ਹੁੰਦਾ, ਉਹ ਸਾਰਾ ਕੁਝ ਦੇਖਾਂਗੇ, ਸਾਰਾ ਕੁਝ ਜ਼ਿਹਨ 'ਚ ਹੈ, ਬਹੁਤ ਗੱਲਾਂ ਸਟੇਜ ਤੋਂ ਨੀਵੇਂ ਨਿਕਲ ਕੇ ਨੇ। ਪਰ ਮੈਂ ਤੁਹਾਡੇ ਜ਼ਰੀਏ ਪੰਜਾਬੀਆਂ ਨੂੰ, ਪੰਜਾਬ 'ਚ ਵਸਦਿਆਂ ਨੂੰ, ਵਿਦੇਸ਼ਾਂ 'ਚ ਵਸਦਿਆਂ ਨੂੰ ਇੱਕ ਸਿਕਿਉਰਿਟੀ ਦੇਊਂਗਾ ਕਿ ਮਤਲਬ ਮੈਂ ਕਹਿ ਸਕਦਾ ਕਿ ਵੀ ਆਪਾਂ ਜੇ ਉਪਰਾਲੇ ਕਰੀਏ ਤਾਂ ਜਿਵੇਂ ਤੁਸੀਂ ਨੇ ਕੀਤੇ ਨੇ ਵਿਦੇਸ਼ਾਂ 'ਚ ਬਹਿ ਕੇ, ਤਾਂ ਪੰਜਾਬੀ ਮਾਂ ਬੋਲੀ ਦੁਨੀਆ ਦੀ ਬਹੁਤ ਵੱਡੀ ਜ਼ਬਾਨ ਹੈ, ਹੋਰ ਇਹਦਾ ਰੁਤਬਾ ਆਨ ਬਾਨ ਸ਼ਾਨ ਹੋਰ ਉੱਪਰ ਜਾ ਸਕਦਾ, ਪਰ ਇਹਦੇ ਲੋੜ ਹੈ ਸਿਰ ਤਰੀਕੇ ਨਾਲ ਆਪਾਂ ਨੂੰ 'ਤੇ ਕੰਮ ਕਰਨ ਦੀ।
ਬਹੁਤ ਬਹੁਤ ਧੰਨਵਾਦ ਜੀ।
ਮੇਰੇ ਨਾਲ ਨੇ ਬੰਗਾ ਸਾਹਿਬ।
ਮੰਗਾ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਤੇ ਬਹੁਤ ਵੱਡਾ ਉਪਰਾਲਾ ਹੈ ਜੀ। ਜਰਨੈਲ ਘੁਮਾਣ ਜੀ ਤਾਂ ਵੈਸੇ ਹੀ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਸੱਭਿਆਚਾਰ ਨੂੰ ਬਹੁਤ ਵੱਡੀ ਦੇਣ ਹੈ। ਇੱਕ ਸਮਾਂ ਇੱਦਾਂ ਦਾ ਆ ਜਾਂਦਾ ਆ, ਚਾਹੇ ਉਹ ਪ੍ਰੋਡਿਊਸਰ ਆ, ਚਾਹੇ ਉਹ ਕੋਈ ਗਾਇਕ ਆ, ਕਿ ਜਦੋਂ ਪਦਾਰਥਵਾਦੀ ਯੁੱਗ ਤੋਂ ਪੈਸੇ ਤੋਂ ਉੱਪਰ ਉੱਠ ਕੇ ਗੱਲ ਕਰਦਾ। ਸੋ ਇਸ ਵੇਲੇ ਘੁਮਾਣ ਸਾਹਿਬ ਨੇ ਜਿੰਨੀਆਂ ਵੀ ਹੁਣ ਪ੍ਰੋਗਰਾਮ ਉਲੀਕ ਰਹੇ ਨੇ, ਚਾਹੇ ਪਿੱਛੇ ਜਿਹੇ JLPL ਗਾਉਂਦਾ ਪੰਜਾਬ ਇਹਨਾਂ ਨੇ ਕੀਤਾ ਸੀਗਾ, ਜਾਂ ਹੁਣ ਇਹ ਜਿਹੜਾ ਮੇਲਾ ਗੀਤਕਾਰਾਂ ਦਾ ਕਰ ਰਹੇ ਆ, ਇਹ ਹੁਣ ਉਹ ਸੋਚ ਦੇ ਉੱਤੇ ਆ ਕਿ ਮੈਂ ਕੁਛ ਡਿਲੀਵਰ ਕਰਾਂ ਸਮਾਜ ਨੂੰ, ਕਿਉਂਕਿ ਜਿੰਨਾ ਕੁਛ ਇਹ ਦੇ ਹਟੇ ਆ, ਪਹਿਲਾਂ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸੋ ਇਹਨਾਂ ਦੀ ਦੇਣ ਨੇ ਦੇਖਿਆ ਜਾਵੇ ਤਾਂ, ਕਿਉਂਕਿ ਜਿਹਨਾਂ ਨੇ
ਬਿਲਕੁਲ ਜੀ, ਪਤਾ ਲੱਗਿਆ ਵੀ ਲੁਧਿਆਣੇ ਇੱਕੋ ਕੋਠੀ ਦੇ ਵਿੱਚ ਰਹਿੰਦੇ ਰਹੇ ਨੇ, ਸਾਰਾ ਕੁਝ ਸਿਸਟਮ ਸੀਗਾ।
ਹਾਂਜੀ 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 ਲੈ ਕੇ ਆਉਣ ਵਾਲੇ ਇਹ ਸੀਗੇ। ਔਰ ਕੁਲਫੀ ਗਰਮਾ ਗਰਮ, ਮਿੱਠੀਆਂ ਮਿਰਚਾਂ, ਬਹੁਤ ਸਾਰੀਆਂ ਜਿਹੜੀਆਂ ਕਾਮੇਡੀ ਕੈਸਟਾਂ ਸੁਣੀਆਂ, ਕਿਉਂਕਿ ਕਲਾਕਾਰ ਨੂੰ ਇੱਕ ਪਲੇਟਫਾਰਮ ਚਾਹੀਦਾ, ਸੋ ਪਲੇਟਫਾਰਮ ਜਿਹੜਾ ਉਹ ਜਰਨੈਲ ਘੁਮਾਣ ਜੀ ਨੇ ਦਿੱਤਾ। ਤੋਂ ਅੱਜ ਵੀ ਜਿਹੜਾ ਗੀਤਕਾਰਾਂ ਵਾਸਤੇ ਹਾਅ ਦਾ ਨਾਅਰਾ, ਇਹਨੂੰ ਹਾਅ ਦਾ ਨਾਅਰਾ ਕਹਿ ਸਕਦੇ ਹਾਂ, ਇਹ ਜਿਹੜਾ ਮਾਰਿਆ ਗਿਆ। ਔਰ ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਸਟੇਜ ਦੀ ਅੱਜ ਪ੍ਰਬੰਧਕਾਂ ਦੇ ਵਿੱਚ ਮੈਨੂੰ ਵੀ ਰੱਖਿਆ ਗਿਆ, ਤੇ ਮੈਂ ਵੀ ਇੱਕ ਗੀਤਕਾਰ ਹੋਣ ਦੇ ਨਾਤੇ ਹੀ ਇਸ ਲਾਈਨ ਦੇ ਵਿੱਚ ਆਇਆ ਸੀ, ਸੋ ਬੜੀ ਖੁਸ਼ੀ ਵਾਲੀ ਮੈਨੂੰ ਅੱਜ ਗੱਲ ਲੱਗ ਰਹੀ ਹੈ ਕਿ ਇਹ ਬਹੁਤ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਜਿਹੜਾ ਪਲੇਟਫਾਰਮ ਗੀਤਕਾਰਾਂ ਵਾਸਤੇ, ਜਿਹੜਾ ਬਿਹਾਈਂਡ ਦਾ ਕਰਟਨ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿੱਥੋਂ ਰਾਇਲਟੀ ਆਉਣੀ ਹੈ, ਕਿੱਦਾਂ ਮੇਰਾ ਗੀਤ ਅਗਰ ਚੋਰੀ ਹੋ ਜਾਏ, ਕਾਪੀਰਾਈਟ ਕਿੱਦਾਂ ਲੈਣਾ, ਇਹ ਸਾਰੀਆਂ ਚੀਜ਼ਾਂ ਇਸ ਮੇਲੇ ਕਰਕੇ ਬਹੁਤ ਸਾਰੇ ਗੀਤਕਾਰਾਂ ਨੂੰ ਪਤਾ ਲੱਗੀਆਂ ਔਰ ਇਹ ਅੱਗ ਵਾਂਗੂ ਫੈਲਣੀ ਪੂਰੀ ਦੁਨੀਆ ਦੇ ਵਿੱਚ ਗੱਲ।
ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਉਪਰਾਲਾ ਅੱਜ ਸਾਡੇ ਕਲਾਕਾਰ ਭਰਾਵਾਂ ਨੇ ਕੀਤਾ ਹੈ, ਗੀਤਕਾਰਾਂ ਵਾਸਤੇ ਬਹੁਤ ਹੀ ਅੱਛਾ, ਜਿਹੜਾ ਕਿ ਅੱਜ ਤੱਕ ਕੰਮ ਨਹੀਂ ਹੋਇਆ ਔਰ ਉਹ ਕੰਮ ਹੁਣ ਹੋਊਗਾ, ਕਿਉਂਕਿ ਉਹਦੇ ਵਿੱਚ ਪਬਲਿਕ ਦਾ ਵੀ ਸਾਥ ਚਾਹੀਦਾ ਹੈ ਤੇ ਜਾਂ ਕਿ ਉਹਨਾਂ ਦੀ ਜੋ ਕਿ ਇਹ ਮਾਲੀ ਹਾਲਤ ਹੈ ਉਹ ਸੁਧਰ ਸਕੇ, ਉਹਨਾਂ ਦਾ ਵੀ ਅੱਛਾ ਗੁਜ਼ਾਰਾ ਹੋ ਸਕੇ ਜਿੱਦਾਂ ਵੱਡੇ ਕਲਾਕਾਰਾਂ ਦਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਲੋਕ ਗਾਇਕ ਤੇ ਗੀਤਕਾਰ ਬਿੱਟੂ ਖੰਨੇਵਾਲਾ। ਅੱਜ ਮੇਲਾ ਗੀਤਕਾਰਾਂ ਦਾ ਪੰਜਾਬੀ ਭਵਨ ਲੁਧਿਆਣਾ ਵਿਖੇ 22 ਫਰਵਰੀ ਨੂੰ ਕਰਾਇਆ ਗਿਆ। ਬਹੁਤ ਸਫਲ ਮੇਲਾ ਹੋਇਆ। ਪੂਰੇ ਪੰਜਾਬ ਦੇ ਵਿੱਚੋਂ ਹੀ ਨਹੀਂ, ਇੱਧਰੋਂ ਨਾਲ ਦੀਆਂ ਸਟੇਟਾਂ ਚੋਂ ਵੀ ਗੀਤਕਾਰ ਪਹੁੰਚੇ ਹੈ। ਸਾਰੇ ਗੀਤਕਾਰਾਂ ਦੀ ਰਾਇਲਟੀ ਵਾਸਤੇ ਜਿਹੜੇ ਗੀਤ ਲਿਖੇ ਗਏ ਆ, ਉਹਨਾਂ ਦੇ ਰਿਕਾਰਡ ਹੋਏ ਆ, ਉਹਨਾਂ ਵਾਸਤੇ ਉਪਰਾਲਾ ਕੀਤਾ ਗਿਆ ਕਿ ਉਹਨਾਂ ਨੂੰ ਰਜਿਸਟਰਡ ਕਰਕੇ ਉਹਨਾਂ ਦਾ ਬਣਦਾ ਮੁਆਵਜ਼ਾ ਮਿਲੇ। ਤੇ ਕੋਸ਼ਿਸ਼ ਹੈ ਸਾਰੇ ਗੀਤਕਾਰਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ, ਜੋ ਉਹਨਾਂ ਦਾ ਮਿਹਨਤਾਨਾ ਉਹ ਮਿਲਣਾ ਚਾਹੀਦਾ, ਕਿਉਂਕਿ ਕੰਪਨੀਆਂ, ਮਿਊਜ਼ਿਕ ਡਾਇਰੈਕਟਰ, ਗਾਇਕ ਬਹੁਤ ਕੁਝ ਕਮਾ ਲੈਂਦੇ ਆ, ਗੀਤਕਾਰਾਂ ਦਾ ਹੱਕ ਨਹੀਂ ਮਿਲਦਾ। ਇਸ ਕਰਕੇ ਇਕੱਠੇ ਹੋ ਕੇ ਕੋਸ਼ਿਸ਼ ਹੈ, ਉਪਰਾਲਾ ਹੈ। ਉਮੀਦ ਕਰਦੇ ਹਾਂ ਕਿ ਇਹ ਉਪਰਾਲਾ ਸਾਡਾ ਸਿਰੇ ਚੜ੍ਹੇਗਾ। ਗੀਤਕਾਰ ਤਕਰੀਬਨ ਤੁਹਾਡੇ ਸਾਹਮਣੇ ਹੀ ਆ, 1000 ਤੋਂ 1500, 1500-1600 ਗੀਤਕਾਰ ਜਿਹੜਾ ਹੈ ਅੱਜ ਵਿੱਚ, ਜਿਹਦੇ ਵਿੱਚ ਇਕੱਲੇ ਮੇਲ ਗੀਤਕਾਰ ਨਹੀਂ, ਫੀਮੇਲ ਵੀ ਗੀਤਕਾਰਾ ਸਾਡੀਆਂ ਭੈਣਾਂ ਪਹੁੰਚੀਆਂ ਨੇ। ਔਰ ਗਾਇਕ ਗੀਤਕਾਰ ਜਿਹੜੇ ਕੁਝ ਗੀਤਕਾਰ ਗਾਇਕ ਵੀ ਨੇ, ਗੀਤਕਾਰ ਵੀ ਨੇ, ਗਾਇਕ ਵੀ ਨੇ, ਉਹ ਵੀ ਪਹੁੰਚੇ ਆ, ਉਹਨਾਂ ਨੇ ਪਰਫਾਰਮ ਵੀ ਕੀਤਾ। ਇਕੱਲੇ ਗਾਇਕ ਨੇ ਜਿਹੜੇ ਉਹ ਵੀ ਆਏ ਨੇ, ਔਰ ਕੈਨੇਡਾ, ਅਮਰੀਕਾ ਤੋਂ ਵੀ ਬਹੁਤ ਗੀਤਕਾਰ ਪਹੁੰਚੇ ਆ। ਸੋ ਸਾਰੇ ਉਮੀਦ ਹੈ ਵੀ ਆਪਾਂ ਰਲ ਮਿਲ ਕੇ ਹੰਭਲਾ ਮਾਰਾਂਗੇ ਤਾਂ ਆਪਣਾ ਹੱਕ ਲੈ ਕੇ ਹਟਾਂਗੇ। ਬਹੁਤ ਬਹੁਤ ਮਿਹਰਬਾਨੀ।
ਦੋਸਤੋ, ਅੱਜ ਲੁਧਿਆਣੇ ਵਿਖੇ ਪੰਜਾਬੀ ਭਵਨ 'ਚ ਗੀਤਕਾਰਾਂ ਦਾ ਮੇਲਾ ਕਰਾਇਆ ਗਿਆ। ਇਹ ਪਹਿਲੀ ਵਾਰ ਹੋਇਆ ਵੀ ਐਡੇ ਖੂਬਸੂਰਤ ਤਰੀਕੇ ਦੇ ਨਾਲ ਸਾਰੇ ਹਿੰਦੁਸਤਾਨ 'ਚੋਂ, ਬਾਹਰਲੇ ਮੁਲਕਾਂ 'ਚੋਂ ਗੀਤਕਾਰ ਆਏ ਨੇ। ਤੇ ਜਿਹੜਾ ਸਾਡਾ ਮਕਸਦ ਸੀ ਵੀ ਗੀਤਕਾਰਾਂ ਦੀ ਆਰਥਿਕ ਹਾਲਤ ਕਿਵੇਂ ਸੁਧਾਰੀ ਜਾਵੇ, ਉਹਦੇ ਬਾਰੇ ਸਾਰਿਆਂ ਨੇ ਆਪੋ ਆਪਣੇ ਲੈਕਚਰ ਦਿੱਤੇ, ਆਪੋ ਆਪਣੇ ਗੱਲ ਕੀਤੀ। ਤੇ ਉਹ ਸਾਨੂੰ ਉਮੀਦ ਹੈ ਵੀ ਪਰਮਾਤਮਾ ਸਾਡਾ ਇਹ ਮਕਸਦ ਸਾਨੂੰ ਸਾਥ ਦੇਵੇਗਾ। ਤੇ ਸਾਰੇ ਕਲਾਕਾਰ ਜਿਹੜੇ ਆ ਉਹ ਵੀ ਸਾਡਾ ਸਾਥ ਦੇ ਰਹੇ ਨੇ, ਕਿਉਂਕਿ ਸਾਡੇ ਭਰਾ ਨੇ, ਮਿਊਜ਼ੀਸ਼ੀਅਨ ਵੀ ਸਾਡੇ ਨਾਲ ਨੇ। ਤੇ ਖਾਸ ਕਰਕੇ ਗੀਤਕਾਰ ਵਰਗ ਜਿਹੜਾ ਸਾਰਾ ਉਹ ਹੁੰਮ ਹੁਮਾ ਕੇ ਪੁੱਜਿਆ। ਤੇ ਬਾਕੀ ਮੇਰਾ ਛੋਟਾ ਵੀਰ ਪਾਲੀ ਦੱਸੂ ਇਹਦੇ ਬਾਰੇ।
ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ। ਸੰਦੀਲਾ ਸਾਹਿਬ ਨੇ ਦੱਸਿਆ, ਕੋਈ ਨਹੀਂ ਗੀਤਕਾਰਾਂ ਦੀ ਬਾਈ ਜੀ ਦੁੱਖ ਤਕਲੀਫਾਂ ਕੋਈ ਨਹੀਂ ਵੀ ਕਿਤੇ ਸੰਸਥਾ ਨੇ ਕਰਨਾ, ਆਪਾਂ ਇੱਕ ਦੂਜੇ ਨੂੰ ਮਿਲ ਕੇ ਨਾ ਕਈ ਗੱਲਾਂ ਬਾਤਾਂ ਦਾ ਪਤਾ ਲੈਂਦਾ, ਗਾਈਡੈਂਸ ਇੱਕ ਦੂਜੇ ਨੂੰ ਆਪਾਂ ਗਾਈਡ ਕਰਦੇ ਹਾਂ, ਆਪਾਂ ਇੱਕ ਦੂਜੇ ਨੂੰ ਮਿਲ ਕੇ ਇੱਕ ਦੂਜੇ ਦਾ ਸਾਥ ਲੈ ਕੇ ਵੱਡਾ ਛੋਟੇ ਦੀ ਮਦਦ ਕਰ ਦੇਵੇ, ਹੈ ਨਾ। ਕੋਈ ਨਹੀਂ, ਇਹ ਅੱਜ ਦੀਵੇ 'ਚ ਤੇਲ ਪੈ ਗਿਆ, ਕੋਈ ਨਹੀਂ ਅੱਗੇ ਨੂੰ ਮਹਾਰਾਜ ਤਰੱਕੀ ਕਰ ਬਖਸ਼ੂਗਾ, ਮਹਾਰਾਜ ਸਿਰੇ ਲਾਊਗਾ ਮਹਾਰਾਜ ਜ਼ਰੂਰ ਹੈ। IPRS ਤੇ HMV ਦੀ ਜੀ ਰਿਐਲਿਟੀ ਹੈ ਨਾ, ਸਾਨੂੰ ਤਾਂ ਮਿਲਦੀ ਆ, ਹੁਣ ਭਾਈ ਨੂੰ ਵੀ ਮੈਨੂੰ ਵੀ ਹੈ ਨਾ, ਚਲੋ ਦੂਜਿਆਂ ਨੂੰ ਵੀ ਮਿਲਣ ਲੱਗ ਜੂ ਹੌਲੀ ਹੌਲੀ। Okay okay.
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲੀ ਗੱਲ ਤਾਂ ਬੜੀ ਵਧੀਆ ਗੱਲ ਆ ਵੀ ਜਿਹੜੇ ਪੰਜਾਬ ਦੇ ਸਾਰੇ ਗੀਤਕਾਰ ਇੱਕ ਮੰਚ 'ਤੇ ਇਕੱਠੇ ਹੋਏ ਨੇ, ਕਿਉਂਕਿ ਕਿਸੇ ਵੀ ਸਟੇਟ ਦੇ ਸੱਭਿਆਚਾਰ ਆ ਜਿਹੜੇ ਗੀਤਕਾਰ ਹੁੰਦੇ ਆ ਉਹ ਉੱਥੋਂ ਦੀ ਇੱਕ ਬੁਨਿਆਦ ਹੁੰਦੇ ਆ, ਹੋਂਦ ਹੁੰਦੇ ਆ। ਅਤੇ ਜੇਕਰ ਗੀਤਕਾਰੀ ਸਾਡੀ ਸਾਰਥਕ ਆ, ਪੋਜ਼ੀਟਿਵ ਆ, ਅਤੇ ਤਾਂ ਹੀ ਸਾਡਾ ਸੱਭਿਆਚਾਰ ਮਜ਼ਬੂਤ ਹੈਗਾ ਵਾ। ਅਤੇ ਅੱਜ ਜੋ ਵੀ ਸਾਡੇ ਗਾਇਆ ਜਾ ਰਿਹਾ ਜਾਂ ਜੋ ਲਿਖਿਆ ਜਾ ਰਿਹਾ ਨਵੇਂ ਮੁੰਡਿਆਂ ਵੱਲੋਂ, ਨਵੇਂ ਗੀਤਕਾਰਾਂ ਵੱਲੋਂ, ਅਤੇ ਉਹਦੇ ਵਿੱਚ ਬੜੀਆਂ ਊਣਤਾਈਆਂ ਨੇ। ਅਤੇ ਇਸ ਕਰਕੇ ਆ ਵੀ ਅੱਜ ਪੁਰਾਣੇ ਗੀਤਕਾਰਾਂ ਦਾ ਇਕੱਠੇ ਹੋਣਾ ਅਤੇ ਇਹ ਆਪਸ ਵਿੱਚ ਸਲਾਹ ਮਸ਼ਵਰਾ ਕਰਨਾ, ਇਹ ਪੰਜਾਬ ਦੀ ਜਿਹੜਾ ਸੱਭਿਆਚਾਰਕ ਸਾਡੀ ਜਿੰਨੀ ਵੀ ਹੈਗਾ ਉਹਨੂੰ ਮਜ਼ਬੂਤ ਕਰੂਗਾ, ਇੱਕ ਬੜੀ ਸੇਧ ਦੇਗਾ ਔਰ ਪ੍ਰੇਰਨਾ ਸਰੋਤ ਬਣੇਗਾ। ਅਤੇ ਸਾਰੇ ਗੀਤਕਾਰਾਂ ਨੇ ਇਕੱਠੇ ਹੋ ਕੇ ਜਿਹੜਾ ਉੱਦਮ ਕੀਤਾ, ਮੈਂ ਇਹਨਾਂ ਨੂੰ ਵਧਾਈ ਦਿੰਦਾ।
ਪਰ ਤੁਸੀਂ ਤਾਂ ਗੀਤਕਾਰ ਹੈ ਨਹੀਂ, ਤੁਸੀਂ ਅੱਜ ਕਿਵੇਂ ਮੇਲੇ ਵਿੱਚ?
ਅਤੇ ਚਲੋ ਇੱਕ ਸਾਡਾ ਸ਼ੌਂਕ ਤਾਂ ਹੈ ਨਾ, ਅਤੇ ਜੇ ਸਪੋਰਟਸ ਅਸੀਂ ਵੀ ਲਿਖਦੇ ਹਾਂ, ਅਸੀਂ ਵੀ ਲਿਖਾਰੀ ਹਾਂ ਅਤੇ ਗੀਤਕਾਰ ਵੀ ਇੱਕ ਲਿਖਾਰੀ ਹੁੰਦਾ ਵਾ। ਅਤੇ ਹਾਂ, ਫੀਲਡ ਵੱਖਰਾ ਜ਼ਰੂਰ ਆ, ਅਸੀਂ ਖੇਡਾਂ ਬਾਰੇ ਲਿਖਦੇ ਹਾਂ ਅਤੇ ਉਹ ਆ ਪੰਜਾਬ ਦੇ ਸੱਭਿਆਚਾਰ ਬਾਰੇ ਲਿਖਦੇ ਆ, ਅਤੇ ਉੱਨੀ ਇੱਕੀ ਦਾ ਫਰਕ ਆ। ਅਤੇ ਮੈਂ ਤਾਂ ਇਸ ਕਰਕੇ ਆਇਆ ਵੀ ਕੁਛ ਨਵਾਂ ਸਿੱਖਣ ਨੂੰ ਮਿਲੂਗਾ। ਔਰ ਵਾਕਿਆ ਹੀ ਜਦੋਂ ਮਿਲਦੇ ਹਾਂ ਪੁਰਾਣੇ ਬੰਦਿਆਂ ਨੂੰ ਅਤੇ ਜਦੋਂ ਉਹਨਾਂ ਦੀਆਂ ਕੋਈ ਠੋਸ ਸਾਰਥਕ ਗੱਲਾਂ ਸੁਣੀਦੀਆਂ ਨੇ, ਕਾਫੀ ਕੁਝ ਜ਼ਿੰਦਗੀ ਮਿਲਦਾ ਹੈਗਾ ਸਿੱਖਣ ਨੂੰ। ਅਤੇ ਜੇ ਪੰਜਾਬ ਨੂੰ ਬਚਾਉਣਾ ਵਾ, ਖਾਸ ਕਰਕੇ ਜਿਹੜੀ ਪੰਜਾਬ 'ਚ ਹੁਣ ਵੱਡੀ ਬਿਮਾਰੀ ਆ ਡਰੱਗ ਦੀ, ਇਹ ਸਾਨੂੰ ਸਾਰੇ ਫੀਲਡਾਂ ਵਾਲਿਆਂ ਨੂੰ ਇੱਦਾਂ ਇਕੱਠੇ ਹੋਣਾ ਪਊ, ਆਪੋ ਆਪਦੇ ਫੀਲਡ ਦੇ ਵਿੱਚ ਕੰਮ ਕਰਨਾ ਪਊਗਾ। ਅਤੇ ਜੇ ਖੇਡਾਂ ਲਈ ਵਧੀਆ ਕੰਮ ਹੋਊਗਾ ਤਾਂ ਵੀ ਡਰੱਗ ਤੋਂ ਮੁਕਤੀ ਮਿਲੂ, ਜੇ ਸਾਡਾ ਗੀਤਕਾਰੀ ਸਾਡੇ ਸੱਭਿਆਚਾਰ 'ਤੇ ਵਧੀਆ ਕੰਮ ਹੋਊਗਾ ਤਾਂ ਵੀ ਡਰੱਗ ਤੋਂ ਮੁਕਤੀ ਮਿਲੂਗੀ, ਔਰ ਜੇ ਸਾਡੇ ਜਿਹੜੇ ਗਾਉਣ ਵਾਲੇ ਨੇ, ਗਾਇਕ ਨੇ, ਉਹ ਚੰਗਾ ਗਾਉਣਗੇ, ਉਸਾਰੂ ਗਾਉਣਗੇ, ਅਤੇ ਤਾਂ ਵੀ ਸਾਡਾ ਜਿਹੜਾ ਸੂਬਾ ਵਾ ਡਰੱਗ ਤੋਂ ਮੁਕਤ ਹੋਊਗਾ। ਜੇ ਅਸੀਂ ਫੁਕਰਾਪੰਥੀ ਦਿਖਾਵਾਂਗੇ ਇਹਨਾਂ ਕਿਸੇ ਵੀ ਫੀਲਡ ਵਿੱਚ, ਤਾਂ ਸਾਡਾ ਪੰਜਾਬ ਉੱਧਰ ਨੂੰ ਜਾਏਗਾ। Thank you ਜੀ, ਬੜੀ ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੀਤਕਾਰ ਤੇ ਪੇਸ਼ਕਾਰ ਭੱਟੀ ਭੜੀ ਵਾਲਾ। ਖੁਸ਼ੀ ਦੀ ਗੱਲ ਹੈ ਜੀ, ਅੱਜ ਜਿਹੜਾ ਮੇਲਾ ਗੀਤਕਾਰਾਂ ਦਾ ਸੀ, ਬੜੀ ਸਫਲਤਾ ਭਰਪੂਰ, ਬੜਾ ਪਿਆਰ ਮਿਲਿਆ। ਸਾਰੇ ਦੂਰੋਂ ਦੂਰੋਂ ਗੀਤਕਾਰ ਭਰਾ ਆਏ, ਬੜੀ ਦੂਰੋਂ ਦੂਰੋਂ ਆਏ, ਸਭ ਦੀਆਂ ਹਾਜ਼ਰੀਆਂ ਲੱਗੀਆਂ। ਜਿੰਨੇ ਕਲਾਕਾਰ ਬੁਲਾਏ ਗਏ ਸੀ ਸਾਰੇ ਆਏ ਨੇ, ਸਭ ਨੇ ਹਾਜ਼ਰੀਆਂ ਲਾਈਆਂ ਜੀ। ਤੇ ਜਿਹੜੀ ਗੱਲਬਾਤ ਅਸੀਂ ਮੇਲੇ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਸੀ, IPRS ਦਾ ਸੁਨੇਹਾ ਹੋਵੇ, ਰਾਇਲਟੀ ਦਾ ਸੁਨੇਹਾ ਹੋਵੇ ਜਾਂ ਸ਼੍ਰੋਮਣੀ ਗੀਤਕਾਰ ਅਵਾਰਡ ਦਾ ਸੁਨੇਹਾ ਹੋਵੇ ਜਾਂ ਸਾਡੇ ਜਿਹੜੇ ਬਜ਼ੁਰਗ ਗੀਤਕਾਰ ਨੇ ਉਹਨਾਂ ਦੀਆਂ ਪੈਨਸ਼ਨ ਤੇ ਉਹਨਾਂ ਦੇ ਹੈਲਥ ਨਾਲ ਸੰਬੰਧਿਤ ਕੋਈ, ਇਹ ਸਾਰਾ ਸੁਨੇਹਾ ਸਾਡਾ ਬਹੁਤ ਢੁਕਵੇਂ ਤਰੀਕੇ ਨਾਲ, ਬੜੇ ਸਮੇਂਬੱਧ ਤਰੀਕੇ ਨਾਲ ਸਾਰਿਆਂ ਤੱਕ ਪਹੁੰਚਿਆ ਜੀ। ਇਹਦੇ ਵਿੱਚ ਮੈਂ ਦੁਨੀਆ ਭਰ ਦੇ ਮੀਡੀਆ ਦਾ ਧੰਨਵਾਦੀ ਹਾਂ। ਹਮੇਸ਼ਾ ਅਸੀਂ ਕਰਜ਼ਦਾਰ ਰਹਾਂਗੇ, ਕਿਉਂਕਿ ਮੇਲਾ ਗੀਤਕਾਰਾਂ ਦਾ ਕੋਈ ਸੌਖੀ ਗੱਲ ਨਹੀਂ ਸੀ। ਇੰਨੇ ਗੀਤਕਾਰਾਂ ਨੂੰ ਅਸੀਂ ਅਕਸਰ ਕਹਿੰਦੇ ਹਾਂ ਕਿ ਪੰਜ ਗੀਤਕਾਰ ਨਹੀਂ ਇਕੱਠੇ ਹੁੰਦੇ, ਇੱਥੇ ਅਸੀਂ ਤਕਰੀਬਨ ਮੇਰੇ ਖਿਆਲ 'ਚ 2000 ਦੇ ਕਰੀਬ ਅੱਜ ਗੀਤਕਾਰ ਆਇਆ। ਸੋ ਸਾਰਿਆਂ ਦਾ ਧੰਨਵਾਦ ਹੈ ਜੀ, ਬਹੁਤ ਬਹੁਤ thank you ਤੁਹਾਡਾ। ਸਤਿ ਸ਼੍ਰੀ ਅਕਾਲ ਜੀ।